ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ CM Bhagwant Mann ਦਾ ਉਮੀਦਵਾਰ ਇਹ ਸੀਟ ਤੋਂ ਹਾਰਦਾ ਨਜ਼ਰ ਆ ਰਿਹਾ। ਮੇਰੇ ਹੱਥ ਵਿੱਚ ਜਿਹੜੇ ਕਿ ਲਾਈਵ ਸਵੇਰ ਦੇ ਸਰਵੇ ਨੇ, ਉਹ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਕਿ ਜਿਹੜੇ ਲੋਕ ਨੇ ਉਹ ਇਲਾਕੇ ਦੇ ਕੀ ਕਹਿ ਰਹੇ ਨੇ, ਇਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਆਉਣ ਜਾ ਰਿਹਾ। ਜਿੱਥੇ ਬਹੁਤ ਵੱਡਾ ਦਾਅਵਾ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ ਬੰਨੀਓ, CM Bhagwant Mann ਬੰਨੀਓ ਕਿ ਸਾਡੀ ਜਿਹੜੀ ਇਹ ਸੀਟ ਹੈ, ਉਹਨੂੰ ਦਰਅਸਲ ਇਹਨਾਂ ਨੇ ਇੱਕ ਹੌਟ ਸੀਟ ਤੇ ਪੱਕੀ ਮੋਹਰ ਲਾ ਦਿੱਤੀ ਹੈ ਕਿ ਇਹ ਸੀਟ ਅਸੀਂ ਕੱਢਣੀ ਹੈ, ਪਰ ਇੱਥੋਂ ਦੇ ਲੋਕ ਦਰਅਸਲ ਬਾਜੀ ਪਲਟ ਚੁੱਕੀ ਹੈ। ਤਾਜ਼ਾ ਤਸਵੀਰਾਂ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ। ਜਿਹੜੇ ਲੋਕ ਨੇ ਦਰਅਸਲ ਉਹਨਾਂ ਨੇ ਰਾਤੋਂ ਰਾਤ ਬਾਜੀ ਪਲਟ ਦਿੱਤੀ ਹੈ। ਅਚਾਨਕ ਜਿਹੜਾ ਵੱਡਾ ਇੱਕ ਰੌਲਾ ਪੈ ਗਿਆ ਲੋਕਾਂ ਦੇ ਵਿੱਚ ਕਿ ਅਸੀਂ ਇਹਨਾਂ ਨੂੰ ਵੋਟ ਨਹੀਂ ਪਾਉਣੀ, ਤਾਂ ਉੱਥੋਂ ਇਹਨਾਂ ਦੀ ਜਿਹੜੀ ਸੀਟ ਹੈ ਉਹ ਹਾਰਦੇ ਨਜ਼ਰ ਆ ਰਹੇ ਨੇ। ਜਿੱਥੇ ਉਹਨਾਂ ਨੇ ਠੋਕ ਵਜਾ ਕੇ ਇਹ ਦਾਅਵਾ ਵੀ ਕੀਤਾ, ਉਹ ਵੀ ਮੈਂ ਤੁਹਾਨੂੰ ਸੁਣਾਉਂਗਾ ਕਿ ਇਹ ਸੀਟ ਆ ਜਿਹੜੀ, ਇੱਥੋਂ ਸਾਡਾ ਉਮੀਦਵਾਰ ਨਹੀਂ ਹਾਰ ਸਕਦਾ, ਚਾਹੇ ਜੋ ਮਰਜ਼ੀ ਵੀ ਹੋ ਜਾਵੇ। ਪਰ ਜਿਹੜੇ ਇਹ ਲੋਕਾਂ ਦੀ ਆਵਾਜ਼ ਹੈ ਇਹ ਬਦਲ ਚੁੱਕੀ ਹੈ। ਤਾਂ ਪਹਿਲਾਂ ਤੁਸੀਂ ਇਹ ਜਿਹੜੀ ਪੂਰੀ ਖਬਰ ਹੈ ਤਾਂ ਇਸ ਦੀ ਰੂਬਰੂ ਹੋ ਜਾਓ। ਤਾਂ ਮੈਂ ਤੁਹਾਨੂੰ ਦਿਖਾਉਣਾ ਇਹ ਜਿਹੜੀ ਵੀਡੀਓ ਹੈ ਕਿ ਜਿਹੜਾ ਇਹ ਗੁਰਦੀਪ ਸਿੰਘ ਬਾਠ, ਇਹਦੇ ਲਈ ਲੋਕ ਕੀ ਕਹਿ ਰਹੇ ਨੇ ਤੇ ਮੀਤ ਹੇਅਰ ਦੇ ਲਈ ਕੀ ਕਹਿ ਰਹੇ ਨੇ। ਬਰਨਾਲਾ ਦਾ ਸਰਵੇ ਆ, ਪਹਿਲਾਂ ਤੁਸੀਂ ਧਿਆਨ ਦੇ ਨਾਲ ਸੁਣ ਲਓ।
ਚਰਚਾ ਸੀ ਕਿ ਬਾਠ ਦਾ ਇਹ ਪਿੰਡ ਆ, ਕਿਸੇ ਹੋਰ ਪਾਰਟੀ ਦਾ ਬੂਥ ਨਾ ਲਾਇਆ ਜਾਵੇ, ਸਾਰਿਆਂ ਦੇ ਲੱਗੇ ਦਿਖ ਰਹੇ ਨੇ।
ਬੋਲੇ ਪਿੰਡਾਂ 'ਚ ਹੁੰਦੇ ਹੀ ਨੇ ਲੋਕ, ਠੀਕ ਆ, ਚੰਗੀ ਵਿਚਾਰ ਵਾਲੇ ਤਾਂ ਬਾਠ ਨਾਲ ਨੇ। ਜਿਹੜਾ ਕੋਈ ਪਿੰਡ ਦੇ ਬਾਰੇ ਚੰਗਾ ਨਹੀਂ ਸੋਚਣਾ, ਨਾ ਕਦੇ ਉਹਨਾਂ ਤੋਂ ਚੰਗਾ ਕੰਮ ਹੋਇਆ ਤੇ ਨਾ ਹੋਵੇ।
ਇੱਕ ਚਰਚਾ ਚੱਲੀ ਸੀਗੀ ਕਿ ਪਿੰਡ ਦੇ ਵਿੱਚ ਹੋਰ ਬੂਥ ਨਾ ਲਾਇਆ ਜਾਵੇ, ਪਰ ਇਹ ਕੀਤੀ ਗਈਆਂ ਸੀ ਪਿੰਡ
ਸਾਰੇ ਲੱਗੇ, ਸਾਰੀਆਂ ਪਾਰਟੀਆਂ ਦੇ ਲੱਗੇ ਹੋਏ ਨੇ, ਸਾਰੇ ਪਾਰਟੀਆਂ ਦੇ ਲੱਗੇ ਹੋਏ ਨੇ। ਲਗਭਗ ਦੋ ਹਜ਼ਾਰ ਵੋਟ ਪਊਗੀ, ਜਿਹਦੇ ਚੋਂ ਪੰਜਾਹ ਪਰਸੈਂਟ ਤੋਂ ਉੱਪਰ ਝਾੜੂ ਨੂੰ ਵੋਟ ਪਊ।
ਜਿਹੜੀਆਂ ਸਾਰੀਆਂ ਪਾਰਟੀਆਂ ਨੇ, ਕਾਂਗਰਸੀ, ਅਕਾਲੀ, ਕੋਈ ਵੀ ਹੈ, ਉਹ ਗੁਰਦੀਪ ਸਿੰਘ ਕਨੀ, ਅਸੀਂ ਬਿਲਕੁਲ ਅਕਾਲੀ ਹਾਂ, ਬਿਲਕੁਲ ਡਟ ਕੇ ਵੋਟ ਬਾਠ ਸਾਹਿਬ ਨੂੰ ਪਾ ਰਹੇ ਹਾਂ।
ਕਿਹੜਾ ਕੱਟੂ ਪਿੰਡ ਗੁਰਦੀਪ ਬਾਠ ਦਾ ਪਿੰਡ ਆ ਕਹਿੰਦੇ ਹੈਗਾ ਜੀ?
ਆ ਪਿੰਡ ਦਾ ਹੈਗਾ ਜੀ ਕੱਟੂ, ਹਾਂ, ਉਹ ਬਰਨਾਲੇ ਰਹਿੰਦਾ ਜੀ।
ਪਰ ਉਹ ਰਹਿੰਦਾ ਨਹੀਂ ਉੱਥੇ। ਉਹ ਇੱਥੇ ਰਹਿੰਦਾ
ਬਜ਼ੁਰਗ ਬੈਠੇ ਨੇ।
ਕੀਤੀ ਗਈ ਸੀਗੀ ਕਿ ਪਿੰਡ ਦਾ ਮੁੰਡਾ ਨਾ
ਕਰਿਆ ਸੀ ਵੀ ਭਾਈ ਆਪਾਂ ਇਹਦਾ ਪਿੰਡ ਦਾ ਮੁੰਡਾ, ਆਪਣੇ ਪਿੰਡ ਦਾ, ਆਪਣੇ ਪਿੰਡ ਦਾ ਹੀ ਨਾਂ ਉੱਚਾ ਹੋਊ।
ਇਹ ਜਿਹੜੀ ਸਰਵੇ ਆ ਬਰਨਾਲੇ ਦਾ, ਗੁਰਦੀਪ ਸਿੰਘ ਬਾਠ ਬੰਨੀ ਬਹੁਤ ਜ਼ਿਆਦਾ ਜਨਤਾ ਝੁਕੀ ਹੋਈ ਹੈ ਔਰ ਦੂਜੇ ਪਾਸੇ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵਰਕਰ ਬੈਠੇ ਨੇ, ਉਹ ਵੀ ਕਹਿ ਰਹੇ ਨੇ ਵੀ ਪਚਾਸੀ ਪਰਸੈਂਟ, ਪੰਜਾਹ ਪੰਜਾਹ ਪਰਸੈਂਟ ਯਾਨੀ ਵੋਟ ਆ ਜਿਹੜੀ ਜ਼ਿਆਦਾ, ਪੰਜਾਹ ਪਰਸੈਂਟ ਤੋਂ ਜ਼ਿਆਦਾ ਵੋਟ ਆਮ ਆਦਮੀ ਪਾਰਟੀ ਨੂੰ ਪੈਣੀ ਹੈ।
ਤਾਂ ਇੱਥੇ ਦਾਅਵਾ ਕੀਤਾ ਸੀ CM Bhagwant Mann ਨੇ ਵੀ ਬਰਨਾਲੇ ਦੇ ਵਿੱਚ ਮੈਂ ਬੜੇ ਪੈਸੇ ਦਿੱਤੇ ਆ ਜੀ। ਵੀਡੀਓ ਲੰਬੀ ਆ, ਮੈਂ ਤੁਹਾਨੂੰ ਸੁਣਾ ਨਹੀਂ ਸਕਦਾ, ਪਰ ਜਿਹੜੇ ਲੋਕ ਨੇ ਉਹ ਬਾਠ ਬੰਨੀ ਬਹੁਤ ਜ਼ਿਆਦਾ ਝੁਕ ਗਈ ਹੈ ਜਨਤਾ। ਬਾਠ ਸਾਹਿਬ ਦਾ ਆਪਦਾ ਵੀ ਬਿਆਨ ਆਇਆ ਇੱਕ ਸਾਹਮਣੇ, ਉਹ ਵੀ ਮੈਂ ਤੁਹਾਨੂੰ ਸੁਣਾ ਦਿੰਦਾ ਕੀ ਕਹਿੰਦਾ, ਕਿਉਂਕਿ ਵੱਡੀ ਸੰਖਿਆ ਦੇ ਵਿੱਚ ਲੋਕ ਮੌਜੂਦ ਨੇ। ਪਹਿਲਾਂ ਆਹ ਸੁਣ ਲਓ।
ਬਰਨਾਲਾ ਦੀ ਗੱਲ ਕਰੀਏ, ਲਗਾਤਾਰ VOTING ਦੀ ਪ੍ਰਕਿਰਿਆ ਜਾਰੀ ਹੈ। ਗੁਰਦੀਪ ਸਿੰਘ ਬਾਠ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਮੈਦਾਨ ਦੇ ਵਿੱਚ ਹੈ। ਬਾਠ ਸਾਹਿਬ, ਕੀ ਕਹਿੰਦੀ ਹੈ ਇਸ ਵਾਰ ਬਰਨਾਲੇ ਦੀ ਹਵਾ?
ਬਰਨਾਲਾ ਜੀ ਇਸ ਵਾਰ ਨਵੀਂ ਆ ਜਿਹੜੀ ਕਹਾਣੀ ਲਿਖਣ ਜਾ ਰਿਹਾ ਤੇ ਤੇਈ ਤਰੀਕ ਨੂੰ ਫੈਸਲਾ ਜਿਹੜਾ ਸਾਡੇ ਹੱਕ 'ਚ ਆਊਗਾ, ਟਰੱਕ ਦੇ ਹੱਕ 'ਚ।
ਯਾਨੀ ਐਕਸਪੈਰੀਮੈਂਟ ਜਿਹੜੇ ਬਰਨਾਲੇ ਦੇ ਲੋਕ ਕਰਦੇ ਨੇ, ਉਹ ਇਸ ਵਾਰ ਵੀ ਐਕਸਪੈਰੀਮੈਂਟ ਵੇਖਣ ਨੂੰ ਮਿਲੂਗਾ?
ਬਿਲਕੁਲ ਮਿਲੂਗਾ ਜੀ, ਕਿਉਂਕਿ ਬਰਨਾਲਾ ਜਿਹੜਾ ਸਾਡਾ ਕਿਰਤੀਆਂ ਦੀ ਧਰਤੀ ਆ, ਸਾਡੀ ਜਿਹੜੀ ਇਨਕਲਾਬੀਆਂ ਦੀ ਧਰਤੀ ਆ, ਹਮੇਸ਼ਾ ਨਵੀਂ ਚੀਜ਼, ਨਵੀਂ ਪਿਰਤ ਪਾਉਣ 'ਚ ਬਰਨਾਲਾ ਮੋਹਰੀ ਹੋਇਆ। ਸੋ ਇੱਥੇ ਬਰਨਾਲਾ ਨਵੀਂ ਪਿਰਤ ਪਾਊਗਾ। ਜਿਹੜੀ ਇਮਾਨਦਾਰੀ ਦੀ ਪਿਰਤ ਆ ਜਿਹੜੀ ਸ਼ੁਰੂ ਕੀਤੀ ਸੀ ਦੋ ਹਜ਼ਾਰ ਬਾਈ ਚ ਬਰਨਾਲੇ ਨੇ, ਸਤਾਰਾਂ ਚ ਆਪਾਂ ਤਿੰਨ ਸੀਟਾਂ ਜਿਤਾਈਆਂ, ਵੀ ਇਮਾਨਦਾਰੀ ਦਿਖ ਰਹੀ ਸੀ ਅਹ ਆਮ ਆਦਮੀ ਪਾਰਟੀ ਚੋਂ।
ਜੀ।
ਸੋ ਜਿਹੜੀ ਉਹ ਇਮਾਨਦਾਰੀ ਤੇ ਉਹ ਨਹੀਂ ਖੜੇ, ਤੇ ਹੁਣ ਬਰਨਾਲਾ ਇੱਕ ਨਵੀਂ ਇਮਾਨਦਾਰੀ ਦੀ ਲਹਿਰ ਆ ਜਿਹੜੀ ਬਰਨਾਲੇ ਚੋਂ ਅਸੀਂ ਖੜੀ ਕਰਾਂਗੇ।
ਕਾਰਨ ਕੀ ਮੰਨਦੇ ਹੋ?
ਇਹ ਕਹਿੰਦੇ ਨੇ ਵੀ ਬਰਨਾਲੇ 'ਚ ਇੱਕ ਨਵੀਂ ਲਹਿਰ ਅਸੀਂ ਖੜੀ ਕਰਾਂਗੇ। ਦਰਅਸਲ ਇਹ ਜਿਹੜਾ ਗੁਰਦੀਪ ਸਿੰਘ ਬਾਠ ਆ, ਇਹਨੇ ਪਾਰਟੀ ਵੀ ਇਸੇ ਕਰਕੇ ਛੱਡੀ ਆ। ਇਹਨਾਂ ਨੇ ਖੁਦ ਹੀ ਦੱਸਿਆ ਵੀ ਮੈਂ ਇਹਨਾਂ ਦੇ ਜਿਹੜੇ ਕਾਰਨਾਮੇ ਨੇ ਇਹਨਾਂ ਨੂੰ ਵੇਖ ਕੇ ਮੈਂ ਪਾਰਟੀ ਛੱਡੀ ਹੈ। ਕਿਹੜਾ ਬੰਦਾ ਜਿਹੜਾ ਐਡੇ ਵੱਡੇ ਅਹੁਦੇ ਨੂੰ ਢਾਈ ਸਾਲ ਦੀ ਸਰਕਾਰ ਛੱਡੇ, ਇਹ ਕੋਈ ਬੇਵਕੂਫੀ ਨਹੀਂ ਹੈ। ਇੱਕ ਇਹ ਕਹਿ ਰਹੇ ਨੇ ਵੀ ਮੈਂ ਗੁਰੂਆਂ ਦੇ ਸਿਧਾਂਤ ਤੇ ਹੀ ਖੜਿਆ, ਮੈਂ ਸੱਚਾਈ ਦੇ ਰਾਹ ਤੇ ਖੜਿਆ, ਇਸ ਕਰਕੇ ਮੈਂ ਇਸ ਪਾਰਟੀ ਨੂੰ ਜਿਹੜਾ ਕਿ ਠੋਕਰ ਮਾਰੀ ਹੈ। ਤਾਂ ਜਿਹੜੀ ਮੇਰੀ ਵੋਟ ਹੈ ਹੁਣ ਪੂਰੇ ਬਰਨਾਲੇ ਦੇ ਲੋਕ ਜਿਹੜੇ ਕਿ ਮੈਨੂੰ ਵੋਟ ਕਰਨਗੇ, ਤਾਂ ਅੱਗੇ ਅਸੀਂ ਇੱਕ ਨਵੀਂ ਲਹਿਰ ਲੈ ਕੇ ਆਵਾਂਗੇ। ਤੇ ਇਹਦੇ ਵਿੱਚ ਹੁਣ ਦੇਖਣ ਨੂੰ ਇਹੀ ਮਿਲਿਆ ਵੀ ਬਾਠ ਮੰਨੀ ਬੜੀ ਜਨਤਾ ਚੁੱਕੀ ਆ, ਤਾਂ ਇਸ ਬਰਨਾਲਾ ਸੀਟ ਤੋਂ ਹਰਦੀ ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ। ਔਰ ਦੂਜੇ ਪਾਸੇ ਉਹਨਾਂ ਦਾ ਵੀ ਕਹਿਣਾ ਕਿ ਸਾਡਾ ਜਿਹੜਾ ਉਮੀਦਵਾਰ ਹੈ ਉਹ ਪੰਜਾਹ ਪਰਸੈਂਟ ਤੋਂ ਜ਼ਿਆਦਾ ਵੋਟਾਂ ਦੇ ਨਾਲ ਜਿੱਤ ਸਕਦਾ। ਤਾਂ ਠੀਕ ਆ ਪੰਜਾਬੀਓ, ਜਿਹੜੀ ਅਪਡੇਟ ਨਵੀਂ ਆਈ ਸੀ ਮੈਂ ਤੁਹਾਡੇ ਸਾਹਮਣੇ ਧਰੀ, ਇਸ ਦੇ ਉੱਤੇ ਤੁਹਾਡੀ ਕੀ ਪ੍ਰਤੀਕਿਰਿਆ ਇਹ ਵੀ ਤੁਸੀਂ ਦੱਸ ਸਕਦੇ ਹੋ। ਔਰ ਮਿਲਦੇ ਆ ਨਵੇਂ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਵੀਡੀਓ ਨੂੰ ਅੱਗੇ ਤੱਕ ਸ਼ੇਅਰ ਕਰ ਦੇਣਾ ਜੀ, ਬੈਲ ਦੀ ਘੰਟੀ ਦਬਾ ਦੇਣਾ। ਧੰਨਵਾਦ।